ਵੀ ਸਾਡਾ ਵੀਰ ਨਾਲ ਤਸਵੀਰ ਵੀ ਪਹੁੰਚਿਆ, ਜੀ ਆਇਆਂ ਨੂੰ ਆਖਾਂਗੇ। ਆਹ ਹੈਪੀ ਹੈ ਮੇਰੇ ਵੀਰੋ, ਸੰਧੂ ਪਰਿਵਾਰ ਦਾ ਮੁੰਡਾ, ਨਾਲ ਵੀ ਕਹਿੰਦੇ ਕਬੱਡੀ ਪਾ ਰਿਹਾ, ਮੈਚ ਦੀ ਦੂਜੀ ਕਬੱਡੀ ਪਾਉਂਦਾ, ਆਪਣੇ ਹਿੱਸੇ ਦੀ ਪਹਿਲੀ ਕਬੱਡੀ ਪਾਉਂਦਾ। ਤੇ ਆ ਕਹਿੰਦੇ ਨੌਜਵਾਨ ਹੈਪੀ Dilaram ਦੀ ਧਰਤੀ ਦਾ, ਕਹਿੰਦੇ ਹੈਪੀ ਸੰਧੂ ਪਰਿਵਾਰ ਦਾ। ਅੱਜ ਸੰਧੂ ਪਰਿਵਾਰ ਦੇ ਕਹਿੰਦੇ ਮੈਂ ਦੇਖ ਵਰਗੇ ਹੈਪੀ ਸੰਧੂ ਵਰਗੇ ਖੇਡ ਰਹੇ ਆ। ਆਓ ਨਾਲ ਕਹਿੰਦੇ ਅਰਸ਼ ਭੁੱਲਰ ਵਰਗੇ ਮੁੰਡੇ ਆਏ ਹੋਏ ਆ, ਕੁਲਵੀਰਾ ਨਾਲ ਗਗਨ ਹੈ, ਨਾਲ ਕਹਿੰਦੇ ਆਹ ਸੁੱਖਾ ਮੇਰੇ ਮਿੱਤਰੋ ਨੌਜਵਾਨ, ਇਹ ਵੀ ਕਹਿੰਦੇ ਬੜਾ ਪ੍ਰਸਿੱਧ ਹੈ। ਪਰ ਉਧਰਲੇ ਪਾਸੇ ਦੇਖਾਂਗੇ ਗਿੰਦੇ ਘਾਂਗੇ ਪਿੰਡ ਵਾਲੇ ਨੇ ਕਬੱਡੀ ਪਾਈ ਹੈ ਤੇ ਨੰਬਰ ਕਹਿੰਦੇ ਵੱਡਾ ਗੁਰਵਿੰਦਰ ਹੈ, ਖੇਡ ਰਿਹਾ ਕੈਨੇਡਾ ਤੇ ਕਲਾਂ ਦੇ ਵਿੱਚ ਮੇਰੇ ਮਿੱਤਰੋ, ਐਨ ਕਹਿੰਦੇ ਕਰਵਾ ਰਿਹਾ ਸਿਰਾ। ਆਹ ਗੱਭਰੂ ਦਾ ਕਹਿੰਦੇ ਪਿੰਡ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਹੈ, ਪਿੰਡ ਮਹਿਮੂਆਣਾ। ਜਦੋਂ ਆਪਾਂ ਸਾਦਕ ਤੋਂ ਫਰੀਦਕੋਟ ਨੂੰ ਜਾਂਦੇ ਆ ਤੇ ਰਸਤੇ ਦੇ ਵਿੱਚ ਮਹਿਮੂਆਣਾ ਪਿੰਡ ਪੈਂਦਾ ਮੇਰੇ ਮਿੱਤਰੋ, ਜਿਸ ਨਗਰ ਦਾ ਕਹਿੰਦੇ ਸ਼ੇਰੂ ਸੱਪ ਬੜਾ ਤਕੜਾ ਖੇਡਿਆ, ਉਸੇ ਨਗਰ ਦਾ ਕਹਿੰਦੇ ਆਹ ਨੌਜਵਾਨ ਧਾਵੀ ਕਬੱਡੀਆਂ ਪਾ ਰਿਹਾ। ਇਹ ਗੋਲਾ ਮੇਰੇ ਮਿੱਤਰੋ ਮਹਿਮੂਆਣੇ ਦੀ ਧਰਤੀ ਦਾ, ਅਮਰੀਕ ਨੌਜਵਾਨ ਘਾਂਗੇ ਪਿੰਡ ਦਾ ਕਹਿੰਦੇ ਕਰਦਾ ਟਰਾਈ, ਦੇਖਾਂਗੇ ਸਭ ਮੂਹਰੇ ਅੜ ਕੇ ਹੌਸਲਾ ਕਰਕੇ ਭੂਸਰਿਆ ਸਾਹਣ ਸਿੰਘਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਵੱਲ ਹੁੰਦਾ ਠੇਬੀ ਲਾ ਕੇ ਡੇਗਣ ਦਾ। ਰਾਜੇ ਖੇਲੇ ਅੜ ਪੰਜਾਬੀ, ਜਿਗਰਾ ਰੱਖਦੇ ਕਬੱਡੀ ਖੇਡਣ ਦਾ। ਆਓ ਦੇਖ ਲੈ ਵੀ ਇਸ ਵੇਲੇ ਕਹਿੰਦੇ ਨੌਜਵਾਨ ਹਰਜੀਤ ਸਿੰਘ ਸ਼ਾਕਾ ਮੋਠਾਂ ਵਾਲੀ ਪਿੰਡ ਹੈ। ਇਹ ਭਲਵਾਨ ਵੀ ਪਿਛਲੇ ਸਾਲ ਨੌਜਵਾਨ ਯੂਥ ਕਲੱਬ ਕੈਨੇਡਾ ਦੇ ਵਿੱਚ ਖੇਡਿਆ, ਯੂਥ ਕਲੱਬ ਦੇ ਲਈ ਕਹਿੰਦੇ ਪਾਈਆਂ ਕਬੱਡੀਆਂ ਮੇਰੇ ਮਿੱਤਰੋ। ਪਰ ਆਹ ਕੁਲਵੀਰ ਸਿੰਘ ਹੈ ਨੌਜਵਾਨ, ਆਓ ਦੇਖ ਲੈ ਵੀ ਸੋਨੀ ਸਿਆ ਮੁੰਡੇ ਨੂੰ ਕਹਿ ਕੋਈ ਦਾਅ ਪੇਚ ਲਾਉਣਾ ਪੈਣਾ ਜੇ ਸ਼ਾਕੇ ਨੂੰ ਫੜ ਕੋਈ ਆ। ਫਿਰ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਇੱਕੀਆਂ ਦੀ ਇਕੱਤੀ ਮੋੜਦਾ। ਪੈਣਾ ਟੱਚ ਹੋ ਗਿਆ। ਲੈ ਵੀ ਸੋਨੀ, ਬਹੁਤ ਸਿਆਣੇ ਹੋ ਘਾਂਗੇ ਵਾਲਿਆ, ਮੰਨ ਜਾ, ਬਹੁਤ ਸਿਆਣੇ ਆ ਘਾਂਗੇ ਵਾਲਿਆ। ਨੰਬਰ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਹੈ, ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਆ ਗਿਆ, ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਆ ਗਿਆ। ਨਾਲ ਗੁਰਜੰਟ ਸੰਧੂ ਸਾਡਾ ਵੀਰ, ਲਵਪ੍ਰੀਤ ਸੰਧੂ ਤੇ ਨਾਲ ਗੁਰਪ੍ਰੀਤ। ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਆ ਗਿਆ, ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਆ ਦੋਸਤੋ। ਗੁਰਦੇਵ ਕਬੱਡੀ ਪਾਉਂਦਾ ਹੋਇਆ, ਗੁਰਦੇਵ ਨਾਮ ਹੈ ਇਸ ਨੌਜਵਾਨ ਧਾਵੀ ਦਾ, ਗੁਰਾਂ ਦਾ ਦੇਵ ਪਾਉਂਦਾ ਕਬੱਡੀ ਖੇਡ ਮੈਦਾਨ ਦੇ ਵਿੱਚ। ਅੰਗ ਅੰਗ ਅਗਵਾਈ ਭਰਦਾ ਮੁੰਡੇ ਦੀ ਮਿਹਨਤ ਕਿੰਨੀ ਹੈ, ਕੱਲਾ ਕੱਲਾ ਮਸਲ ਅਗਵਾਈ ਭਰਦਾ ਵੀ ਮੁੰਡੇ ਦੀ ਮਿਹਨਤ ਕਿੰਨੀ ਹੈ। ਆਹ ਦੇਖ ਲੈ ਵੀ ਕਹਿੰਦੇ ਗੁਰਦੇਵ ਘਾਂਗੇ ਪਿੰਡ ਵਾਲਾ ਇਸ ਵੇਲੇ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਗਿਆ ਕਿ ਗੁੰਦਿਆ ਸਰੀਰ ਦੀ ਸਿਫਤ ਕਰਾਂ, ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਨਹੀਂ ਉਹ ਬਾਂਹ। ਕੁਝ ਹੀ ਸਮੇਂ ਦੇ ਵਿੱਚ ਟੱਚ ਮਾਰ ਕੇ ਘਾਂਗੇ ਵਾਲਾ ਗੁਰਦੇਵ ਆਪਣੇ ਪਾਲੇ ਪਹੁੰਚਿਆ। ਆਓ ਕਰਨ ਔਲਖ ਨੇ ਫਿਰ ਕਬੱਡੀ ਪਾਈ ਹੈ, ਧਾਵਾ ਬੋਲਿਆ ਮੇਰੇ ਮਿੱਤਰੋ। ਅਮਰੀਕ ਤੇ ਕਰਨ ਦੀ ਟੱਕਰ ਹੈ, ਪਰ ਨੰਬਰ ਧੰਨਵਾਦ ਆਦਾ ਲੱਖੋਗੇ ਬਰਾਮ ਪਿੰਡ ਹੈ ਵੀਰ ਦਾ, ਬਹੁਤ ਵਧੀਆ ਸੇਵਾ ਸਾਂਭੀ ਹੋਈ ਹੈ। ਕ੍ਰਿਕਟ ਦਾ ਟੂਰਨਾਮੈਂਟ ਬਾਈ ਕਹਿੰਦਾ ਵੀ ਆਪਾਂ ਡੇ ਨਾਈਟ ਕਰਾਉਣਾ ਹੈ।
ਲਓ, ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਆ ਗਿਆ ਨਵ ਆ ਜੱਫਿਆਂ ਤੇ ਮੁੱਕਣੀ। ਆਓ ਸਾਹਮਣੇ ਕਹਿੰਦੇ ਕੋਮਲ ਖਾਈ ਪਿੰਡ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਬੱਲੇ ਅਮਰੀਕ ਤੇ ਕੋਮਲ, ਕੋਮਲ ਤੇ ਅਮਰੀਕ ਹੈ। ਲੈ ਵੀ ਨਵ ਸਾਊ ਜੀ ਨੇ ਗੱਭਰੂ ਵੀਰਾ ਕਹਿੰਦੇ ਐ, ਚਾਰ ਜਾਫੀ ਨੇ, ਹਰਜੀਤ ਨੂੰ ਵੱਡਾ ਤਜਰਬਾ ਹੈ। ਆਓ ਦੇਖਾਂਗੇ ਵੀ ਕੌਣ ਜੱਫਾ ਲਾਊ। ਬਈ ਵਾਹ, ਹਰਜੀਤ ਦੀ ਕਬੱਡੀ ਤੇ ਸ਼ਿੰਦੇ ਦੇ ਭਾਣਜੇ ਦਾ ਸੌ ਰੁਪਿਆ, ਸ਼ਿੰਦੇ ਦੇ ਭਾਣਜੇ ਦਾ ਸੌ ਰੁਪਿਆ ਹਰਜੀਤ ਦੇ ਖਾਤੇ ਦੇ ਵਿੱਚ ਆ ਗਿਆ, ਲੈ ਦੇ ਲਈ ਆ ਗਿਆ। ਬਾਈ ਸਾਡਾ ਭਰਾ ਹੈ ਕਹਿੰਦੇ ਪੀਤਾ ਸੰਧੂ ਮੇਰੇ ਮਿੱਤਰੋ, ਕਹਿੰਦਾ ਵੀ ਆਹ ਹੈਪੀ ਦੀ ਹਰ ਕਬੱਡੀ ਤੇ ਆਪਾਂ ਪੰਜ ਸੌ ਦੇਣਾ ਹੈ, ਹਰ ਕਬੱਡੀ ਤੇ ਪੰਜ ਸੌ ਦੇਣਾ ਹੈ। ਧੰਨਵਾਦ ਹੈ ਪੀਤੇ ਸੰਧੂ ਦਾ। ਪਰ ਆਓ ਚੱਕ ਉਧਰਲੇ ਪਾਸੇ ਕਹਿੰਦੇ ਭੇਜਾ ਕਹਿੰਦੇ ਐ ਮਾਨ ਪਰਿਵਾਰ ਦਾ ਮੁੰਡਾ ਭੇਜਾ ਮੇਰੇ ਮਿੱਤਰੋ, ਹੈਪੀ ਸੰਧੂ ਨੂੰ ਜੱਫਾ ਲੱਗ ਗਿਆ। ਨੰਬਰ ਇਸ ਵੇਲੇ ਕਹਿੰਦੇ ਬਿੱਟੂ ਮੰਗੀ ਵਾਂਗੂ ਪਾ ਦੇ ਹੋਏ ਕਬੱਡੀਆਂ, ਜਿੱਤਣ ਨਹੀਂ ਦੇਣਾ ਕੋਈ ਹੋਰ ਮਿੱਤਰੋ। ਆ ਸਾਹਮਣੇ ਪਿਆਏ ਕੱਪ ਕੀਨੇ ਚੁੰਮਣਾ, ਲਾ ਕੇ ਡੌਲਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ, ਲਾ ਕੇ ਡੌਲਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਚਾਰ ਜਾਫੀ ਨੇ, ਆਓ ਸੁੱਖ ਦੇ ਨਾਲ ਟੱਕਰ ਹੋ ਗਈ ਹੈ ਗੁਰਦੇਵ ਤੇ ਸੁੱਖ ਮੇਰੇ ਮਿੱਤਰੋ। ਆਓ ਟੱਕਰ ਟੱਕਰ ਸਿਰੇ ਦੀ, ਇੱਕ ਸੁੱਖ ਭੰਗਾਲਾ ਦਾ ਬੜਾ ਪ੍ਰਸਿੱਧ ਹੈ ਮਾਝੇ ਦਾ ਮੇਰੇ ਮਿੱਤਰੋ। ਆਓ ਖੇਡਦਾ ਕਹਿੰਦੇ ਫਰੰਦੀਪੁਰੀਏ ਗੋਪੀ ਕਹਿਣਗੇ, ਗੱਲ ਫੇਰ ਟਿਕਾਣੇ ਲੱਗਣੀ ਹੈ, ਸਮਝਾਲਾ ਮੁੰਡਿਆਂ ਨੂੰ। ਔਰ ਗੱਲ ਆ ਜੱਫਿਆਂ ਤੇ ਮੁੱਕਣੀ, ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਆ ਜੱਫਿਆਂ ਤੇ ਮੁੱਕਣੀ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਲਓ ਸਾਹਮਣੇ ਇਸ ਵੇਲੇ ਕਹਿੰਦੇ ਨੌਜਵਾਨ ਪੀਤਾ, ਨਾਲ ਕਹਿੰਦੇ ਇਸ ਵੇਲੇ ਬਲਵੀਰ ਸਿੰਘ ਵੀਰਾ ਖੜਾ ਮੇਰੇ ਮਿੱਤਰੋ, ਨਾਲ ਅਮਰੀਕ, ਨਾਲ ਕਹਿੰਦੇ ਸੋਨੀ ਘਾਂਗੇ ਪਿੰਡ ਦਾ। ਆਓ ਕਰਾਊ ਅੱਤ ਮੇਰੇ ਮਿੱਤਰੋ, ਹੋ ਜੀ ਪਾਸੇ, ਆਓ ਚੱਕ, ਆਓ ਚੱਕ, ਆਓ ਦੇਖ ਰਗੜ ਵੈਲੀ ਚੋਟੀ ਦਾ ਖੇਡ ਮੈਦਾਨ ਦੇ ਅੰਦਰ। ਇਹ ਕੌਣ ਹੈ? ਇਹ ਕਹਿੰਦੇ ਭੇਜਾ, ਕਹਿੰਦੇ ਮਾਨ ਪਰਿਵਾਰ ਦਾ ਮੇਰੇ ਮਿੱਤਰੋ, ਸੋਹਣੇ ਜੱਫੇ ਲਾਉਂਦਾ ਕਹਿੰਦੇ ਮਹਿਮੂ ਆਣੀਏ ਗੋਲੇ ਨਾਲ ਜੀ। ਜੱਫਿਆਂ ਤੇ ਮੁੱਕਣੀ ਹੈ, ਰੇਡਾਂ ਭਾਵੇਂ ਲੱਖ ਪੈਂਦੀਆਂ। ਚਾਰ ਜਾਫੀ ਤਿਆਰ ਬਰ ਤਿਆਰ ਨੇ ਕਿ ਪੈਂਦੀਆਂ ਕਬੱਡੀਆਂ ਨੇ ਦੇਖੂ ਸਾਰਾ ਜੱਗ ਵੀ, ਮਾਰ ਮਾਰ ਧੌਲਾਂ ਭੈੜੇ ਕੱਢਣਗੇ ਅੱਗ ਵੀ, ਕੌਣ ਕਿੰਨੇ ਪਾਣੀ ਵਿੱਚ ਪਤਾ ਜਾਣਾ ਲੱਗ ਵੀ। ਅੱਜ ਸਾਰਿਆਂ ਦੇ ਸਾਹਮਣੇ ਚੰਨ ਵਾਂਗੂ ਦੇਖਾਂਗੇ ਕੌਣ ਚਮਕੂ ਅੱਜ ਤਾਰਿਆਂ ਦੇ ਸਾਹਮਣੇ। ਸ਼ਿੰਦੇ ਦੇ ਭਾਣਜੇ ਦਾ ਸੌ ਦਿੱਤਾ ਜਾਣਾ ਜੇ ਜਾਫੀ ਹਰਜੀਤ ਨੂੰ ਜੱਫਾ ਲਾਊਗਾ, ਜਾਫੀ ਨੂੰ ਦੇਣਾ ਬਈ। ਭਰਾ ਕਹਿੰਦਾ ਆਪਾਂ ਜਾਫੀ ਦਾ ਮਾਣ ਕਰਨਾ ਹੈ। ਸ਼ਾਕੇ ਨੂੰ ਫੜਦਾ ਸੌਖਾ ਨਹੀਂ, ਹਰਜੀਤ ਨੂੰ ਵੱਡਾ ਤਜਰਬਾ ਕਰੇ। ਹਰਜੀਤ ਮੋਠਾਂ ਵਾਲੀ ਪਿੰਡ ਦਾ ਕਬੱਡੀ ਪਾ ਰਿਹਾ ਹੈ। ਆਓ ਭੁੱਲਰ ਪਰਿਵਾਰ ਦਾ ਅਰਸ਼ ਇੱਕ ਪਾਸੇ, ਹਰਜੀਤ ਸਿੰਘ ਸ਼ਾਕਾ ਮੋਠਾਂ ਵਾਲੀ ਪਿੰਡ ਹੈ। ਆਓ ਬੱਲੇ ਬੱਲੇ ਹੋਊ, ਪਰ ਨੰਬਰ ਰੇਡਰ ਹੈਪੀ ਨਾਂ ਦੇ ਖਿਡਾਰੀ ਵੀ ਕਹਿੰਦੇ ਕਬੱਡੀ ਦੇ ਵਿੱਚ ਬੜੇ ਪ੍ਰਸਿੱਧ ਨੇ। ਰਸੂਲਪੁਰੀਆ ਹੈਪੀ ਵੀ ਬਹੁਤ ਤਕੜਾ ਖੇਡਿਆ, ਫਕਰ ਝੰਡੇ ਦਾ ਹੈਪੀ ਬੜਾ ਤਕੜਾ ਖੇਡਿਆ। ਆ ਕਹਿੰਦੇ ਨਾਲ ਜਿਹੜਾ ਸੰਧੂ ਪਰਿਵਾਰ ਦਾ Dilaram ਦੀ ਧਰਤੀ ਦਾ ਅਮਰੀਕ ਟੁੱਟ ਕੇ ਲੱਗਿਆ। ਅਮਰੀਕ ਕਹਿੰਦੀ ਆ ਦੁਨੀਆ, ਅਮਰੀਕ ਕਹਿੰਦੀ ਆ ਦੁਨੀਆ। ਲੈ ਵੀ ਅਮਰੀਕ ਇੱਕ ਕਹਿੰਦੇ ਤਸਵੀਰ ਦੇ ਨਾਲ ਬੈਠਾ ਹੈ, ਇੱਕ ਅਮਰੀਕ ਆ ਮੇਰੇ ਮਿੱਤਰੋ। ਇਹ ਕਹਿੰਦੇ ਨੌਜਵਾਨ ਅੱਜ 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 ਰੇਡਰ ਬੰਦ ਕਰੀ ਆਉਂਦਾ, ਪਰ ਨੰਬਰ ਲੈ ਵੀ ਅਮਰੀਕ ਹੈਪੀ ਸੰਧੂ ਦੇ ਖਾਤੇ ਦੇ ਵਿੱਚ ਹੈ, ਹੈਪੀ ਸੰਧੂ ਦੇ ਖਾਤੇ ਦੇ ਵਿੱਚ ਹੈ। ਬਿੱਲਾ ਸਿੱਧੂ ਵੀ ਮੁਸਕਰਾ ਰਿਹਾ ਹੈ। ਕੀਤੇ ਸੰਧੂ ਦੇ ਵੱਲੋਂ ਕਹਿੰਦੇ ਵੱਡਾ ਮਾਣ ਹੈ, ਪੰਜ ਸੌ ਦਿੱਤਾ ਜਾਣਾ ਮੇਰੇ ਮਿੱਤਰੋ। ਲਓ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਕਹਿੰਦੇ ਇਸ ਲਈ ਲਓ ਸਾਹਮਣੇ ਇਸ ਲਈ ਕਹਿੰਦੇ ਨੌਜਵਾਨ ਗੱਭਰੂ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸੁਖਜਿੰਦਰ ਦੇ ਵੱਲੋਂ ਕਿਹਦੇ ਲਈ ਆ ਵੀ? ਲੈ ਵੀ ਮਾੜੇ ਕਲਾਂ ਵਾਲਿਓ, ਮੁੰਡਿਆਂ ਦਾ ਹੌਸਲਾ ਵੀ ਵਧਾਓ ਯਾਰ, ਪੈਸੇ ਪੂਸੇ ਵੀ ਲਾਓ ਮੁੰਡਿਆਂ ਦੇ ਗੁੱਟਾਂ ਤੇ, ਕਰੀਏ ਮਾਨ ਸਨਮਾਨ ਆਪਾਂ ਮੁੰਡਿਆਂ ਦਾ। ਲਓ ਇਹ ਵੀ ਯਾਦ ਰੱਖਣਗੇ ਵੀ ਫਲਾਨੀ ਤਰੀਕ ਸੀ, ਫਲਾਨਾ ਪਿੰਡ ਸੀ ਤੇ ਬਾਬਾ ਬਣਪੀਰ ਦੀ ਯਾਦ ਦੇ ਵਿੱਚ ਮੇਲਾ ਹੋਇਆ ਸੀ, ਜਿੱਥੇ ਦਰਸ਼ਕਾਂ ਨੇ ਵੱਡੇ ਮਾਨ ਸਨਮਾਨ ਕੀਤੇ ਮੇਰੇ ਵੀਰੋ। ਉਹ ਗੱਲਾਂ ਕਹਿੰਦੇ ਹੋਣਗੀਆਂ। ਆਓ ਨੰਬਰ ਇਸ ਲਈ ਧਾਵੀ ਦੇ ਹਿੱਸੇ ਦੇ ਵਿੱਚ ਹੈ। ਆ ਵੀ ਭਲਵਾਨਾਂ ਪਾ ਕਬੱਡੀ ਜਿੰਦਾ ਇਸ ਲਈ ਕਬੱਡੀ ਪਾਉਣ ਦੇ ਲਈ ਨੌਜਵਾਨ ਘਾਂਗੇ ਪਿੰਡ ਵਾਲਾ ਵਧਿਆ ਹੋਇਆ ਹੈ। ਘਾਂਗੇ ਪਿੰਡ ਵਾਲਾ ਕਹਿੰਦੇ ਜਿੰਦਾ ਕਬੱਡੀ ਪਾਉਂਦਾ ਹੋਇਆ ਹੈ। ਸ਼ਿੰਦੇ ਦਾ ਭਾਣਜਾ ਹੈ, ਦੋ ਸੌ ਰੁਪਇਆ ਦੇਣਾ ਜਿਹੜਾ ਵੀ ਜਾਫੀ Dilaram ਦਾ ਹਰਜੀਤ ਸ਼ਾਕੇ ਨੂੰ ਜੱਫਾ ਲਾਊਗਾ। ਬਈ ਵਾਹ, ਗੁਰਵੀਰ ਦਾ ਧੰਨਵਾਦ ਹੈ ਭਰਾ ਦਾ। ਲਓ ਸਾਹਮਣੇ ਇਸ ਲਈ ਫੈਸਲਾ ਫਿੱਡਿਆਂ ਵਾਲੇ ਜੀਤ ਨੇ ਕਰਤਾ ਵੀ ਨੰਬਰ ਧਾਵੀ ਦਾ Dilaram ਦੀ ਟੀਮ ਦੇ ਹਿੱਸੇ ਹੈ। ਲੈ ਵੀ ਨਵ ਸੰਧੂ ਘਾਂਗੇ ਵਾਲਿਆ, ਗੱਲ ਆ ਜੱਫਿਆਂ ਤੇ ਮੁੱਕਣੀ ਹੈ। ਗਗਨ ਖੜਾ ਨਾਲ ਕੁਲਵੀਰਾ ਨਾਲ ਕਹਿੰਦੇ ਆਓ ਆਓ, ਬੱਲੇ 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 ਹਰਜੀਤ ਸ਼ਾਕਾ। ਨਹੀਂ, ਮੈਂ ਜਿੰਨੇ ਵੀ ਜੱਫੇ ਦੇ ਪੁੱਠੀ ਕੈਂਚੀ ਵਾਲੇ ਦੇਖੇ ਆ, ਮੁੰਡੇ ਨੇ ਕਹਿੰਦੇ ਜਾਮ ਹੀ ਕੀਤੇ ਐ, ਪਰ ਹਰਜੀਤ ਨਹੀਂ ਰੁਕਿਆ। ਨੰਬਰ ਧਾਵੀ ਦਾ ਮੇਰੇ ਵੀਰੋ। ਅਗਲੀ ਕਬੱਡੀ ਕਹਿੰਦੇ ਕਰਨ ਔਲਖ ਦੀ ਪੈ ਰਹੀ ਹੈ। ਕਰਨ ਔਲਖ ਦੀ ਕਬੱਡੀ ਤੇ ਸੋਨੀ ਘਾਂਗਾ ਹੋ ਗਿਆ ਅੱਗੇ ਮੇਰੇ ਮਿੱਤਰੋ। ਬੱਲੇ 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 ਬੱਲੇ, ਆਓ ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਹੈ ਨੰਬਰ ਤਾਂ ਭੁਲੇਖੇ ਦੂਰ ਨੇ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਗੱਭਰੂ ਵਧਿਆ ਹੋਇਆ ਹੈ ਕਿ ਹਰਜੀਤ ਟੇਕ ਕੇ ਮੱਥਾ ਜਦ ਵੀ ਰੇਡਾਂ ਪਾਉਂਦਾ ਸੀ, ਵਿੱਚ ਟਰਾਂਟੋ ਜਾ ਕੇ ਆਪਣਾ ਨਾਂ ਚਮਕਾਉਂਦਾ ਸੀ। ਤਲਵਾਰ ਗੁੱਟ ਦਾ ਪੱਕਾ ਛਾਇਆ ਵਿੱਚ ਮੈਦਾਨਾਂ ਦੇ, ਦੇਖਣ ਵਾਲੇ ਹੁੰਦੇ ਦੋਸਤੋ ਜੌਹਰ ਜਵਾਨਾਂ ਦੇ। ਆਓ ਸਾਹਮਣੇ ਜ਼ੋਰ ਤੇ ਜਵਾਨੀ ਭਿੜ ਰਹੀ ਹੈ। ਇੱਕ ਪਾਸੇ ਕਹਿੰਦੇ ਨੌਜਵਾਨ ਨਵ ਸੰਧੂ ਪਰਿਵਾਰ ਦਾ ਹੈ। ਜਦੋਂ ਜੱਫਾ ਲੱਗ ਗਿਆ, ਪੀਤਾ ਸੰਧੂ ਕਹਿੰਦਾ ਵੀ ਆਪਾਂ ਪੰਜ ਸੌ ਦੇਣਾ ਹੈ, ਪੰਜ ਸੌ ਦੇਣਾ ਮੇਰੇ ਵੀਰੋ, ਵੱਡਾ ਮਾਣ ਕਰਨਾ ਹੈ ਨਵ ਸੰਧੂ ਦਾ। ਅਗਲੀ ਕਬੱਡੀ ਕਹਿੰਦੇ ਹੈਪੀ ਸੰਧੂ ਦੀ ਪੈ ਰਹੀ ਹੈ। Dilaram ਪਿੰਡ ਹੈ ਇਸ ਭਲਵਾਨ ਦਾ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਹੈਪੀ ਸੰਧੂ ਕਹਿੰਦੇ ਹੈ ਇਸ ਨੌਜਵਾਨ ਗੱਭਰੂ ਨੂੰ। ਪਰ ਸਾਹਮਣੇ ਸੋਨੀ ਘਾਂਗੇ ਵਾਲਿਆ ਮੁੰਡਾ ਭੱਜ ਗਿਆ, ਨੰਬਰ ਧਾਵੀ ਦਾ। ਆਓ ਮੁੰਡਾ ਭੱਜ ਗਿਆ ਨੰਬਰ ਧਾਵੀ ਦਾ। ਖੇਡੀ ਇਹ ਕਹਿੰਦੇ ਪੁਰਾਣੇ ਭਲਵਾਨਾਂ ਦੀ ਗੱਲ ਹੋਵੇ ਤੇ ਬਲਵਿੰਦਰ ਫਿੱਡੇ ਦਾ ਵੱਡਾ ਨਾਮ ਆਉਂਦਾ ਮੇਰੇ ਮਿੱਤਰੋ, ਤੇ ਕਾਰੀ ਸਾਰੀ ਦਾ ਕਾਕਾ। ਆਓ ਇਸ ਇਲਾਕੇ ਦਾ ਕਹਿੰਦੇ ਘਾਂਗੇ ਪਿੰਡ ਦਾ ਕਹਿੰਦੇ ਚੰਨਾ ਵੀ ਬੜਾ ਤਕੜਾ ਖੇਡਿਆ। ਪਰ ਇਧਰਲੇ ਪਾਸੇ ਦੇਖਾਂਗੇ ਆਹ ਕੁਲਵੀਰ ਆ ਜੰਡ ਸਾਹਿਬ ਦੀ ਧਰਤੀ। ਆਓ ਮੁੰਡਾ ਕਹਿੰਦੇ ਅੱਜ ਆਇਆ ਹੋਇਆ ਪਿੰਡ ਮਾੜੇ ਖਾਡੀ ਵਾਲਾ ਦੀ ਧਰਤੀ। ਤੀਹ ਜੂਨ ਤੇ ਸੋਲਾਂ ਹਾੜ ਪਿੰਡ ਖਾਡੀ ਵਾਲਾ, ਜਿੱਥੇ ਕਹਿੰਦੇ ਮਾਝਾ ਵਰਸਿਸ ਮਾਲਵਾ ਕਬੱਡੀ ਦਾ ਸ਼ੋਅ ਮੈਚ ਮੁਕਾਬਲਾ ਕਰਵਾਇਆ ਜਾਣਾ ਹੈ। ਖੁੱਲੇ ਸੱਦੇ ਹੈ ਗੁਰਲਾਲ ਪ੍ਰਧਾਨ ਜੀ ਸਾਡੇ ਸਮੁੱਚੀ ਮੇਲਾ ਕਮੇਟੀ। ਪਿੰਡ ਖਾਡੀ ਵਾਲੇ ਦੇ ਵਿੱਚ ਵੀ ਵੱਡਾ ਮੇਲਾ ਹੋਣਾ ਹੈ। ਲਓ ਸਾਹਮਣੇ ਟੱਕਰ ਹੋ ਗਈ ਹੈ, ਇੱਕ ਪਾਸੇ ਘਾਂਗੇ ਵਾਲਾ ਸੋਨੀ ਹੈ, ਇੱਕ ਪਾਸੇ ਫਰੀਦਕੋਟੀਆ ਮੁੰਡਾ ਮਹਿਮੂਆਣੇ ਪਿੰਡ ਦਾ ਗੋਲਾ ਨੰਬਰ ਜੋੜ ਗਿਆ। ਮੁੰਡਿਆ ਓਏ ਮੁੰਡਿਆ ਫਰੀਦਕੋਟੀਆ, ਤੇਰੇ ਬੁੱਲਾਂ ਤੇ ਸ਼ਰਾਰਤ ਨੱਚਦੀ ਹੈ, ਤੇਰੇ ਨੈਣਾਂ 'ਚ ਸ਼ਰਾਰਤ ਹੱਸਦੀ ਹੈ। ਆਓ ਦੇਖ ਲੈ ਵੀ ਫਰੀਦਕੋਟੀਏ ਨੇ ਨੰਬਰ ਜੋੜਿਆ ਤੇ ਲੱਖੋ ਕੇ ਬ੍ਰਾਹਮ ਪਿੰਡ ਦਾ ਡਾਕਟਰ ਹੈ। ਭਰਾ ਕਹਿੰਦਾ ਵੀ ਮੇਰਾ ਮਾੜੇ ਕਲਾਂ ਪਿੰਡ ਦੇ ਵਿੱਚ ਮੈਡੀਕਲ ਹੈ ਤੇ ਮੈਨੂੰ ਜ਼ਿਆਦਾ ਡਾਕਟਰ ਹੀ ਕਹਿੰਦੇ ਆ। ਲੈ ਵੀ ਡਾਕਟਰਾ ਨੰਬਰ ਲਿਖ ਲੈ, ਹੁਣ ਲਿਖਣਾ ਪੈਣਾ ਘਾਂਗੇ ਵਾਲੇ ਦੇ ਨਾਂ ਤੇ, ਜਾਂ ਫਿਰ ਕਹਿੰਦੇ ਅਰਸ਼ Dilaram ਪਿੰਡ ਆ ਮੁੰਡੇ ਦਾ। ਪਰ ਅੱਜ ਗੱਲ ਕੀ ਆ ਵੀ Dilaram ਵਾਲਿਆ, ਫੜਿਆ ਵੀ ਕੁਝ ਨਹੀਂ, ਛੱਡਿਆ ਵੀ ਕੁਝ ਨਹੀਂ। ਸਾਡੇ ਸੁੱਖੇ ਸੰਧੂ ਦਾ ਭਰਾ ਨੇ, ਸਾਡੇ ਵੀਰ ਨੇ, ਵੱਡੇ ਮਾਨ ਜਿਹੜੇ ਪਲੇਅਰਾਂ ਦੇ ਕਰ ਰਹੇ ਨੇ। ਆ ਵੀ ਗੱਭਰੂ ਆ ਪਾ ਕਬੱਡੀ, ਚਾਰ ਜਾਫੀ ਤਿਆਰ ਪਰ ਤਿਆਰ ਨੇ। ਆਓ ਵੱਡਾ ਮੇਲਾ ਮੇਰੇ ਵੀਰੋ ਅੱਜ ਬਾਬਾ ਵਣਪੀਰ ਦੀ ਯਾਦ ਦੇ ਵਿੱਚ ਹੈ। ਮਾੜੇ ਕਲਾਂ ਪਿੰਡ ਦੀ ਧਰਤੀ ਤੇ ਲੱਗੀਆਂ ਰੌਣਕਾਂ ਨੇ। ਆਓ ਦੇਖ ਪੀਤੇ ਸੰਧੂ ਆ ਕੋਮਲ ਖਾਈ ਪਿੰਡ ਵਾਲੇ ਨੂੰ ਜੱਫਾ ਘਾਂਗੇ ਪਿੰਡ ਵਾਲੇ ਵੀਰੇ ਨੇ ਲਾ ਦਿੱਤਾ ਹੈ। ਨੰਬਰ ਜਾਫੀ ਦਾ ਹੈ, ਨੰਬਰ ਜਾਫੀ ਦਾ ਹੈ। ਆ ਵੀ ਭਲਵਾਨ ਕਬੱਡੀ ਹਰਜੀਤ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਅੰਦਰ ਹਰਜੀਤ। ਲੈ ਵੀ ਦੋ ਸੌ ਦੋ ਸੌ ਕਹਿੰਦੇ ਛਿੰਦੇ ਦੇ ਭਾਣਜੇ ਦਾ ਲੱਗਿਆ ਹੋਇਆ ਹੈ। ਜੇ ਹਰਜੀਤ ਨੂੰ ਜੱਫਾ ਲੱਗ ਗਿਆ ਤੇ ਐਂਡ ਤੇ ਪਾ ਕਬੱਡੀ ਆ ਗਿਆ ਕਹਿੰਦੇ ਖੇਡ ਸੰਧੂ ਪਰਿਵਾਰ ਦਾ Dilaram ਪਿੰਡ ਹੈ, ਪਰ ਨੂਰ ਸਰਾਫ ਪਹੁੰਚਿਆ ਹੋਇਆ ਹੈ। ਸਾਡੇ ਪੀਤੇ ਸੰਧੂ ਦੇ ਨਾਲ ਯਾਰੀ ਪੱਕੀ ਹੈ, ਹੈਪੀ ਸੰਧੂ ਨਾਲ ਯਾਰੀ ਪੱਕੀ ਹੈ ਕਿ ਸਾਨੂੰ ਫਕਰ ਦੋਸਤਾਂ ਤੇ ਹੁਣ ਯਾਰੀ ਸਾਡੀ ਦੇ ਚਰਚੇ। ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਇਹ ਭਰਾ ਨੇ ਸਾਡੇ ਮੇਰੇ ਮਿੱਤਰੋ। ਰੇਡ ਗੁਰਦੇਵ ਪਾਉਂਦਾ ਹੋਇਆ, ਗੁਰਾਂ ਦਾ ਦੇਵ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਇਹ ਆ ਗੁਰਾਂ ਦਾ ਦੇਵ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਇਸ ਲਈ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਗੁਰਦੇਵ ਨਾਮ ਹੈ। ਗਗਨ ਭੱਜੂ ਗੁਰਦੇਵ, ਭੱਜੂ ਗੁਰਦੇਵ, ਬੜੀ ਚੁਸਤ ਸ਼ੋਲਾ ਮੇਰੇ ਮਿੱਤਰੋ। ਸਾਡੇ ਬਾਈ ਦਲਜੀਤ ਸੰਧੂ ਜੀ ਦੇ ਵੱਲੋਂ ਸੌ ਰੁਪਿਆ ਗੁਰਦੇਵ ਘਾਂਗੇ ਦੇ ਲਈ ਹੈ ਵੀ, ਸੌ ਰੁਪਿਆ ਗੁਰਦੇਵ ਘਾਂਗੇ ਦੇ ਲਈ ਹੈ। ਤਹਿ ਦਿਲੋਂ ਧੰਨਵਾਦ ਹੈ ਸਾਡੇ ਦਲਜੀਤ ਸਿੰਘ ਜੀ ਸੰਧੂ ਸਾਹਿਬ ਦਾ। ਲਓ ਸਾਹਮਣੇ ਫੌਜੀ ਪਾਸੇ ਫਿੱਡਿਆਂ ਵਾਲਿਆ ਤੇ ਘਾਂਗੇ ਵਾਲਾ ਕਹਿੰਦੇ ਅਮਰੀਕ ਹਰਕਿਆ ਫਿਰਦਾ। ਨੰਬਰ ਕਹਿੰਦੇ ਧਾਵੀ ਦੇ ਹਿੱਸੇ ਹੈ, ਹਿੱਸੇ ਜੋੜ ਗਿਆ। ਆ ਭਲਵਾਨਾ ਪਾ ਕਬੱਡੀ, ਰੇਡ ਪਾਉਣ ਦੇ ਲਈ ਸਾਹਮਣੇ ਫਿਰ ਨਵਜੀਨ ਗੱਭਰੂ ਵਧਿਆ ਹੋਇਆ ਹੈ। ਆਓ ਨਵ ਸੰਧੂ ਪਰਿਵਾਰ ਦਾ ਮੇਰੇ ਮਿੱਤਰੋ, ਜੇ ਜੱਫਾ ਲੱਗਦਾ ਵੱਡੇ ਮਾਣ ਪੀਤੇ ਸੰਧੂ ਦੇ ਵੱਲੋਂ ਕੀਤੇ ਜਾਣਗੇ। ਪੰਜ ਸੌ ਦਿੱਤਾ ਜਾਣਾ ਹੈ ਨਵ ਸੰਧੂ ਦੇ ਲਈ ਮੇਰੇ ਵੀਰੋ, ਪੰਜ ਸੌ ਹੈ। ਇਹ ਵੀ ਪੀਣ ਕਹਿੰਦੇ ਮੁੰਡੇ ਨੇ ਜੱਫਾ ਲਾਇਆ ਤੇ ਵੀਰਾਂ ਨੇ ਤਾੜੀ ਮਾਰੀ ਹੈ, ਪਿਆਰ ਦਿੱਤਾ ਹੈ। ਲੈ ਵੀ ਨਵ, ਗੱਲ ਇੱਕ ਜੱਫੇ ਨਾਲ ਨਹੀਂ ਬਣਨੀ, ਹੁਣ ਤਾਂ ਜੱਫੇ ਤੇ ਜੱਫਾ ਠਾਹ ਜੱਫਾ ਲਾਉਣਾ ਪੈਣਾ ਜੇ ਮੁਕਾਬਲਾ ਜਿੱਤਣਾ, ਜੇ ਘਾਂਗੇ ਵਾਲੇ ਹਰਾਉਣੇ ਆ। ਆਓ ਜੇ Dilaram ਵਾਲਿਓ ਜਿੱਤਣਾ, ਫਿਰ ਜੱਫਿਆਂ ਤੇ ਜੱਫਾ ਲਾਉਣਾ ਪੈਣਾ। ਪਰ ਆਹ ਮੋੜਤੀ ਬਰਾਬਰ ਦੀ। ਲੈ ਵੀ ਮਰਾੜਾ ਵਾਲਿਆ ਮੁੰਡੇ ਨੇ ਮੋੜਤੀ ਬਰਾਬਰ ਦੀ। ਕਹਿੰਦੇ ਕੁਲਵੀਰ ਵਰਗਿਆਂ ਨੂੰ ਸਮਝਾਲਾ ਮੁੰਡਿਆਂ ਨੂੰ, ਜੱਫੇ ਲਾਉਣੇ ਪੈਣਗੇ। ਗੱਲ ਫੇਰ ਲੱਗੂ ਟਿਕਾਣੇ, ਗੱਲ ਫੇਰ ਲੱਗੂ ਟਿਕਾਣੇ। ਆ ਵੀ ਲਓ ਜਿੰਨਾ ਪਾ ਕਬੱਡੀ। ਲੈ ਵੀ ਹਰਜੀਤ ਨੂੰ ਜੇ ਜੱਫਾ ਲੱਗਦਾ ਹੈ, ਦੋ ਸੌ ਰੁਪਿਆ ਛਿੰਦੇ ਦੇ ਭਾਣ ਦੇ ਵੱਲੋਂ ਗੁਰਵੀਰ ਸਿੱਧੂ ਵੱਲੋਂ ਦਿੱਤਾ ਜਾਣਾ ਹੈ। ਵੱਡੇ ਮਾਣ ਕੀਤੇ ਜਾਣਗੇ। ਹਰਜੀਤ ਸ਼ਾਕਾ ਤੇ ਟੱਚ ਡਬਲ ਹੋ ਗਿਆ ਹੈ। ਡਾਕਟਰਾ ਮੈਚ ਥੋੜਾ ਹੀ ਬਾਕੀ ਲੱਗਦਾ ਹੈ। ਆਓ ਕਬੱਡੀ ਪਾਉਣ ਦੇ ਲਈ ਕੋਮਲ ਨੌਜਵਾਨ ਵਧਿਆ ਹੋਇਆ ਹੈ। ਚਿੱਟਾ ਰੁਮਾਲ ਜੋੜੇ ਦੇ ਉੱਪਰ ਬੰਨਿਆ ਬੜਾ ਫਬਦਾ ਹੈ, ਪਰ ਸੈੱਟ ਟੁੱਟ ਗਿਆ ਵੀ ਅਮਰੀਕ ਸਿਆ, ਇਹ ਤਾਂ ਹੁਣ ਟੈਕਲੀ ਕੱਢੀ। ਨੌਜਵਾਨ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ।
ਬੱਲੇ ਓਏ ਨੌਜਵਾਨਾਂ ਤੇਰੇ ਨਹੀਂ ਉਹ ਰੀਸਾਂ ਆ। ਗੁਰਦੇਵ ਮੈਨੂੰ ਲੱਗਦਾ ਵੀ ਨਾਨ ਸਟਾਪ ਹੀ ਹੈ, ਹਲੇ ਤੱਕ ਜੱਫਾ ਨਹੀਂ ਲੱਗਿਆ। ਜੇ ਮੁੰਡੇ ਨੂੰ ਜੱਫਾ ਲੱਗਦਾ ਮੇਰੇ ਵੀਰੋ, ਮਾਣ ਸਨਮਾਨ ਵੱਡੇ ਕੀਤੇ ਜਾਣਗੇ ਉਹ ਜਾਫੀਆਂ ਦੇ। ਇਹ ਆ ਚੱਕ, ਸੁੱਖ ਨੇ ਜੱਫਾ ਲਾ ਦਿੱਤਾ। ਲੈ ਵੀ ਕਰੋ ਮਾਨ ਸਨਮਾਨ। ਲੈ ਵੀ ਗੁਰਪ੍ਰੀਤ ਸਿਆਂ, ਕਰੀਏ ਮਾਨ ਸਨਮਾਨ ਭਲਵਾਨ ਦਾ। ਸੁੱਖ ਨੇ ਜੱਫਾ ਲਾਇਆ। ਲੈ ਵੀ ਦਲਜੀਤ ਬਾਈ, ਕਰੋ ਮਾਨ ਸਨਮਾਨ। ਉਹ ਪਾਸੇ ਕਹਿੰਦੇ ਨਾਨ ਸਟਾਪ ਰੇਡਰ ਗੁਰਦੇਵ ਨੂੰ ਜੱਫਾ ਲੱਗ ਚੁੱਕਿਆ ਹੈ। ਇੱਕ ਸੌ ਰੁਪਿਆ ਰੇਡਰ ਦੇ ਲਈ। ਕਰਨ ਔਲਖ ਦੀ ਕਬੱਡੀ, ਕਰਨ ਔਲਖ। ਜੇ ਜੱਫਾ ਲੱਗ ਗਿਆ ਬਈ ਫਿਰ ਜਾਫੀ ਨੂੰ ਦੇਣਾ ਪੈਣਾ ਤੇ ਨਹੀਂ ਫਿਰ ਕਰਨ ਔਲਖ ਦੇ ਖਾਤੇ ਆਊਗਾ, ਪਰ ਨੰਬਰ ਕਰਨ ਔਲਖ ਦੇ ਹਿੱਸੇ ਦੇ ਵਿੱਚ ਹੈ। ਕਰਨ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਤੇ ਸੌ ਦਾ ਨੋਟ ਵੀ ਕਹਿੰਦੇ ਕਰਨ ਦੇ ਹਿੱਸੇ ਦੇ ਵਿੱਚ ਆ ਗਿਆ। ਆਓ ਇਹ ਭਲਵਾਨਾ, ਪਾ ਕਬੱਡੀ। ਨੌਜਵਾਨ ਗੱਭਰੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਗੁਰਵਿੰਦਰ ਸਿੰਘ ਗਿੰਦਾ ਪਾਉਂਦਾ ਹੋਇਆ ਕਬੱਡੀ ਮੇਰੇ ਮਿੱਤਰੋ। ਆਓ ਚੱਕ, ਕਹਿੰਦੇ ਸੁੱਖ ਦਾ ਦੂਜਾ ਜੱਫਾ ਲੱਗ ਗਿਆ। ਇਹ ਮੁੰਡਾ ਸੁੱਖ ਆ ਮੇਰੇ ਮਿੱਤਰੋ, ਇਹ ਵੀ ਕਹਿੰਦੇ ਨੌਜਵਾਨ ਆਉਣ ਵਾਲੇ। ਭਲਵਾਨਾ ਟੱਚ ਮਾਰ ਕੇ ਭੱਜਣ ਦੀ ਕਰੀ, ਜੇ ਕੰਮ ਅੜ ਗਿਆ ਫਿਰ ਕਹਿਣਾ ਭਲਵਾਨਾਂ ਨੇ ਹੁਣ ਅਸੀਂ ਕੀ ਕਰੀਏ, ਵੀ ਜਿੰਨੇ ਕੁ ਲਾਉਣੇ ਆ ਉਨੇ ਕੁ ਉਧਰ ਲੱਗ ਜਾਂਦੇ ਆ, ਉਹ ਬਰਾਬਰ ਦੀਆਂ ਮੋੜੀ ਆਉਂਦੇ ਆ। ਕਹਿਣਗੇ ਮੁੰਡੇ ਬਾਅਦ ਦੇ ਵਿੱਚ ਫਿਰ ਲਾਂਭੇ ਦੇਣਗੇ ਮੁੰਡੇ। ਆਓ ਸਾਹਮਣੇ, ਆਓ ਸਾਹਮਣੇ, ਚਾਰ ਜਾਫੀ ਤਿਆਰ ਨੇ ਮੇਰੇ ਮਿੱਤਰੋ। ਇੱਕ ਪਾਸੇ ਕੌਣ ਹੈ? ਇਹ ਘਾਂਗੇ ਪਿੰਡ ਵਾਲਾ ਭੇਜਾ। ਆਓ ਦੇਖ ਲੈ ਵੀ ਇਹਨੂੰ ਕਹਿੰਦੇ ਆ ਵੀ ਹਵਾ ਨੂੰ ਗੰਢਾ ਦੇਣੀ ਆ, ਹਵਾ ਨੂੰ ਗੰਢਾ ਦਿੰਦਾ ਆਇਆ। ਲੈ ਵੀ ਫਿੱਡਿਆਂ ਵਾਲਾ ਗੋਲਾ ਪਾ ਕਬੱਡੀ।
ਭਲਾ ਕਰੇ।
ਬਈ ਵਾਹ।
ਕਰਦੇ ਥੋੜਾ ਘਣਾ।
ਬਾਈ ਕਹਿੰਦਾ ਜੇ ਹਰਜੀਤ ਨੂੰ ਜੱਫਾ ਲੱਗ ਗਿਆ ਉਹਦੀ। ਪੀਤਾ ਸੰਧੂ ਵੀ ਸਾਡਾ ਭਰਾ ਮੇਰੇ ਮਿੱਤਰੋ। ਅੱਜ ਵੱਡਾ ਮੇਲਾ ਵੀਰਾਂ ਨੇ ਕਰਾਇਆ ਤੇ ਐਨ ਗੱਲ ਸਿਰੇ ਲੱਗੀ ਪਈ ਹੈ। ਮਾੜੇ ਕਲਾਂ ਵਿੱਚ ਲੱਗਿਆ ਮੇਲਾ, ਇਕੱਠ ਹੋ ਗਿਆ ਭਾਰੀ। ਉਹ ਦੇਣ ਆਇਆ ਤੂੰ ਮਿੱਤਰਾ, ਫਿਰ ਟੁੱਟ ਜੂ ਪਲਾਜੇਦਾਰੀ। ਅੱਜ ਭਰਾ ਆਏ ਹੋਏ ਐ ਮਾੜੇ ਕਲਾਂ ਦੀ ਧਰਤੀ ਤੇ। ਆਓ ਚਾਰ ਜਾਫੀ ਤਿਆਰ ਬਰ ਤਿਆਰ ਨੇ। ਲੈ ਵੀ ਨਵ ਸੁੱਖ ਨੇ ਤਿੰਨ ਚਾਰ ਠੋਕਦੇ ਐ, ਤਿੰਨ ਚਾਰ ਜੱਫੇ ਲਾਏ ਆ, ਪਰ ਆਓ ਨੰਬਰ ਧਾਵੀ ਦਾ, ਨੰਬਰ ਰੇਡਰ ਦਾ। ਵੀਰ ਕਹਿੰਦੇ ਵੀ ਸੌ ਰੁਪਿਆ ਗੁਰਦੇਵ ਨੂੰ ਦੇ ਦਈਏ। ਲਓ ਚਾਰ ਜਾਫੀ ਤਿਆਰ ਬਰ ਤਿਆਰ ਨੇ। ਆਓ ਸਾਹਮਣੇ ਦੇਖਾਂਗੇ ਕੌਣ ਕਰਾਊ ਬੱਲੇ ਬੱਲੇ, ਅੱਤ ਦਾ ਜੱਫਾ ਕੌਣ ਲਾਊ ਮੇਰੇ ਮਿੱਤਰੋ। ਲੈ ਵੀ ਅਮਰੀਕ ਸਿਆਂ ਨਾਲ ਜਿੰਨਾ ਇਹ ਚਾਰ ਜਾਫੀ ਤਿਆਰ ਹੈ, ਕੌਣ ਸਿਰਾ ਕਰਾਊ, ਕੌਣ ਜੱਫਾ ਲਾਊ? ਅੱਜ ਸਾਰੇ ਹੀ ਸਿਰਾ ਕਰਾਉਣ ਆਏ ਆ, ਅੱਜ ਕਹਿੰਦੇ ਸਾਰੇ ਹੀ ਸਿਰਾ ਕਰਾਉਣ ਆਏ ਆ, ਪਰ ਦੇਖਾਂਗੇ।
ਮੁੰਡਾ ਫਿੱਡੇ ਵਾਲਾ ਜੀਤ ਕਹਿੰਦਾ ਵੀ ਨੰਬਰ ਰੇਡਰ ਦਾ ਹੈ। ਭਾਵੇਂ ਲੱਖ ਪੈਂਦੀਆਂ, ਗੱਲ ਆ ਜੱਫਿਆਂ ਤੇ ਮੁੱਕਣੀ ਹੈ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਆ ਜੱਫਿਆਂ ਤੇ ਮੁੱਕਣੀ। ਆਓ ਸਾਹਮਣੇ ਸੁੱਖ, ਲੈ ਵੀ ਗਿੰਦੇ ਤੇ ਸੁੱਖ ਦੀ ਟੱਕਰ ਹੈ, ਗਿੰਦਾ ਤੇ ਸੁੱਖ, ਸੁੱਖ ਤੇ ਗਿੰਦਾ। ਮਾਰ ਦੋ ਤਾੜੀ ਫਿਰ ਕੀ ਖਿਆਲ ਆ? ਘਾਂਗੇ ਵਾਲਾ ਪਾਛੇ ਤੇਰੇ ਜਿਹੇ ਵੀਹ ਫਿਰਦੇ, ਇਹਨੇ ਉਂਗਲਾਂ ਤੇ ਦੁਨੀਆ ਨਚਾਈ ਹੋਈ ਹੈ। ਆਓ ਘਾਂਗੇ ਵਾਲਾ ਵੀ ਕਹਿੰਦੇ ਅੱਜ ਉਂਗਲੀ ਘੁਮਾਉਂਦਾ ਤੇ ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਬਰ ਜਾਨੀ। ਇਧਰਲੇ ਪਾਸੇ ਕਹਿੰਦੇ ਨੌਜਵਾਨ, ਆਓ ਦੇਖ ਲੈ ਵੀ ਮੁੰਡਾ Dilaram ਪਿੰਡ ਵਾਲਾ ਹੈਪੀ ਵੀ ਲਾਲਾ ਮਾਰਦਾ ਹੈ। ਲੈ ਵੀ ਸੋਨੀ ਸਿਆ ਜਿਹੜੇ ਹੈਪੀ ਨੂੰ ਫੜਦਾ ਹੈ, ਪਰ ਚੋਬਰਾ ਪਾ ਕਬੱਡੀ। ਲੈ ਵੀ ਹੁਣ ਗੁਰਵੀਰ ਸਿੱਧੂ ਦੇ ਵੱਲੋਂ ਲਾਈਏ ਨੋਟ ਨੌਜਵਾਨਾਂ। ਆਓ ਨੌਜਵਾਨਾਂ ਗੱਭਰੂਆ, ਗੁਰਵੀਰ ਸਿੱਧੂ ਦੇ ਵੱਲੋਂ ਵੀ ਲਾਵਾਂਗੇ ਨੋਟ। ਉਧਰਲੇ ਪਾਸੇ ਚਾਰ ਜਾਫੀ ਤਿਆਰ ਨੇ, ਚਾਰੇ ਹੀ ਕਮਾਲ ਨੇ। ਲੈ ਵੀ ਸ਼ਿੰਦੇ ਬਾਈ ਦਾ ਵੀ ਧੰਨਵਾਦ ਹੈ ਸ਼ਿੰਦਿਆ। ਆਹ ਦੇਖ ਲੈ ਵੀ ਗੁਰਦੇਵ ਭੱਜ ਗਿਆ। ਸਾਡੇ ਸਤਿਕਾਰਯੋਗ ਨੇ ਦਰਬਾਰਾ ਸਿੰਘ ਸਿੱਧੂ ਵੀਰ ਨੇ ਸਾਡੇ ਵੱਡਾ ਮੇਲਾ ਕਰਵਾ ਰਹੀ ਹੈ ਸਮੁੱਚੀ ਮੇਲਾ ਕਮੇਟੀ ਨੇ, ਸਾਡੇ ਸੇਵਾਦਾਰ ਭਰਾ ਨੇ। ਪਰ ਆਓ ਵੀਰੇ ਦਾ ਜੱਫਾ ਲੱਗਦਾ ਖੇਡ ਮੈਦਾਨ ਦੇ ਅੰਦਰ, ਅੰਧੇ ਦੂਰ ਨੇ ਕੋਮਲਾ, ਇਹ ਪੁਰਾਣਾ ਪਾਪੀ ਐ, ਇਹ ਪੁਰਾਣਾ ਪਾਪੀ ਐ, ਇਹ ਆ ਵੀਰਾ ਘਾਂਗੇ ਵਾਲਾ। ਲੈ ਵੀ ਕਰੀ ਤਾੜੀ ਮਾਰ ਦੋ ਦਰਸ਼ਕੀਰੋ ਜੇ ਜੱਫਾ ਵਧੀਆ ਲੱਗਿਆ। ਇਹ ਘਾਂਗੇ ਪਿੰਡ ਵਾਲਾ ਵੀਰ ਸਿੰਘ ਹੈ। ਧੰਨਵਾਦ ਗੁਰਜੰਟ ਸੰਧੂ ਦਾ, ਨਾਲ ਗੁਰਪ੍ਰੀਤ ਸੰਧੂ, ਲਵਪ੍ਰੀਤ ਸੰਧੂ, ਨਾਲ ਸਾਡਾ ਸ਼ਿਵ ਸੰਧੂ ਹੈ, ਸੁਰਿੰਦਰ ਮੈਂਬਰ ਤੇ ਸਤਪਾਲ, ਨਾਲ ਬਿੱਲਾ ਸਿੱਧੂ। ਮੇਰੇ ਮਿੱਤਰੋ, ਆਓ ਲੇਖ ਪੀਤਿਆ ਪੈ ਗਿਆ ਪੇਚਾ। ਆਓ ਟੱਕਰ ਗਗਨ ਤੇ ਗਿੰਦੇ ਦੀ, ਗਗਨ ਤੇ ਗਿੰਦੇ ਦੀ ਟੱਕਰ ਹੈ, ਗਗਨ ਤੇ ਗਿੰਦੇ ਦੀ ਟੱਕਰ ਹੈ। ਮੂਹਰੇ ਅੜ ਕੇ ਹੌਸਲਾ ਕਰਕੇ ਭੂਥਰਿਆ ਸਾਹਣ ਸਿੰਘਾਂ ਤੋਂ ਫੜ ਕੇ। ਪਰ ਆਓ ਨੰਬਰ ਧਾਵੀ ਦਾ, ਰੇਡਰ ਦਾ ਨੰਬਰ ਹੈ। ਸੋਹਣੀ ਟੱਕਰ ਹੋਈ ਹੈ। ਮੈਂ ਵੀ ਇਹੋ ਜਿਹੀ ਟੱਕਰ ਦੇ ਤਾੜੀ ਆਪੇ ਹੀ ਮਾਰ ਦਿਆ ਕਰੋ, ਕਹਿਣ ਦੀ ਲੋੜ ਨਾ ਪਵੇ, ਹੌਸਲਾ ਵਾਧਾ ਭਲਵਾਨਾਂ ਦਾ। ਲਓ ਅਗਲੀ ਰੇਡ ਪਾਉਂਦਾ ਹੋਇਆ ਚੋਬਰ ਖੇਡ ਦੇ ਮੈਦਾਨ ਵਿੱਚ ਨੌਜਵਾਨ ਔਲਖ ਪਰਿਵਾਰ ਦਾ ਕਰਨ, ਤੇ ਆਓ ਨੰਬਰ ਧਾਵੀ ਦਾ ਕਰਨ ਔਲਖ ਇਸ ਲਈ ਨੰਬਰ ਜੋੜ ਗਿਆ। ਗੁਰਵੀਰ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ। ਲੈ ਵੀ ਹਰਨੂਰ, ਲੈ ਵੀ ਪੀਤਿਆ, ਕਹਿ ਜਾਫੀਆਂ ਨੂੰ ਸਮਾਂ ਥੋੜਾ ਹੀ ਬਾਕੀ ਹੈ, ਸਮਾਂ ਥੋੜਾ ਹੀ ਬਾਕੀ ਹੈ। ਜੇ ਜੱਫਾ ਲੱਗਦਾ ਨਵ ਸੰਧੂ ਦਾ ਤੇ ਪੰਜ ਸੌ ਪੀਤਾ ਕਹਿੰਦਾ ਦੇਵਾਂਗੇ, ਪੰਜ ਸੌ ਦੇਵਾਂਗੇ।
ਪਰ ਨੰਬਰ ਰੇਡਰ ਦੇ ਹਿੱਸੇ ਹੈ, ਨੰਬਰ ਧਾਵੀ ਦੇ ਹਿੱਸੇ ਹੈ। ਲੱਗ ਰਹੇ ਸੋਨੀ ਸਿਆਹ, ਗੱਲ ਜੱਫਿਆਂ ਤੇ ਮੁੱਕਣੀ ਹੈ, ਕਹਿ ਭਲਵਾਨਾਂ ਨੂੰ, ਨਹੀਂ ਫਿਰ ਲਾ ਕੇ ਤੈਨੂੰ ਵੀ ਵਿੱਚ ਆਉਣਾ ਪੈਣਾ। ਨੌਜਵਾਨਾਂ, ਜੰਡ ਸਾਹਿਬ ਦੀ ਧਰਤੀ ਤੇ ਕੈਂਪ ਲਾਇਆ ਸਾਡਾ ਸੋਨੀ ਮਾਨ, ਮਰਾੜ ਕਲਾਂ ਦੀ ਧਰਤੀ ਦਾ ਵੀਰ ਹੈ। ਤਹਿ ਦਿਲੋਂ ਧੰਨਵਾਦ ਕਰਾਂਗੇ। ਆਵੇ ਚੋਪੜਾ, ਉਹ ਪੇਚਾ ਸਾਹਮਣੇ, ਪੇਚਾ ਸਾਹਮਣੇ ਅੜਿਆ, ਪਰ ਨੰਬਰ ਧਾਵੀ ਦੇ ਹਿੱਸੇ ਹੈ। ਵਧੀਆ ਨੇ ਸੋਨੀ ਨੇ, ਅੱਜ ਕੱਲ ਚੋਟੀ ਦੀ ਟੀਮ ਬਣਾਉਂਦਾ ਮੇਰੇ ਵੀ। ਉਹ ਕਬੱਡੀ ਦੇ ਵੱਡੇ ਵੱਡੇ ਮੇਲਿਆਂ ਤੇ ਵੱਡੀ ਮੰਗ ਹੁੰਦੀ ਹੈ ਵੀ ਭਲਵਾਨਾ। ਲਓ ਸਾਹਮਣੇ ਦੇਖਾਂਗੇ, ਰੇਡ ਗੱਭਰੂ ਦੀ ਪੈ ਗਈ ਹੈ, ਚਾਰ ਜਾਫੀ ਨੇ, ਪਰ ਟੱਚ ਡਬਲ ਹੋ ਗਿਆ। ਮੈਚ ਸਮਾਪਤੀ। ਦਰਸ਼ਕੋ, ਜੇ ਵਧੀਆ ਮੁਕਾਬਲਾ ਲੱਗਿਆ ਤਾਂ ਤਾੜੀਆਂ ਜ਼ੋਰ ਦੀ ਮਾਰ ਦਈਏ ਇੱਕ ਵਾਰੀ, ਭਲਵਾਨਾਂ ਦਾ ਹੌਸਲਾ ਵਧਾ ਦਈਏ। ਲੈ ਵੀ ਮੈਚ ਸਮਾਪਤ ਹੈ। ਲਿਆਓ ਵੀ ਡਾਕਟਰ ਸਾਹਿਬ, ਕਰੀਏ ਫੈਸਲਾ।
ਹੈਲੋ।
ਸਾਢੇ ਚੌਂਤੀ ਨੰਬਰ ਜਿਹੜੇ ਘਾਂਗੇ ਦੇ ਨੇ, ਇਸ ਮੁਕਾਬਲੇ ਦੇ ਵਿੱਚੋਂ ਘਾਂਗੇ ਪਿੰਡ ਦੀ ਟੀਮ ਜਿਹੜੀ ਜਿੱਤੀ ਹੈ ਤੇ ਸਤਾਈ ਜਿਹੜੇ ਨੰਬਰ ਆ ਉਹ Dilaram ਦੀ ਟੀਮ ਦੇ ਹੈ। ਸਾਢੇ ਚੌਂਤੀ Ghanga ਤੇ ਸਤਾਈ Dilaram, ਮੁਕਾਬਲਾ ਜੇਤੂ ਰਹੀ ਟੀਮ ਪਿੰਡ Ghanga। ਬਹੁਤ ਬਹੁਤ ਧੰਨਵਾਦ ਸਮੁੱਚੀ ਮੇਲਾ ਕਮੇਟੀ ਦਾ, ਸਮੁੱਚੇ ਨਗਰ ਦਾ, ਜਿੰਨੇ ਵੀ ਦਰਸ਼ਕ ਆਏ।